Chandigarh Punjabi ਮੰਚ ਵੱਲੋਂ ਲਗਾਤਾਰ ਚੰਡੀਗੜ੍ਹ ਦੇ ਵਿੱਚ ਪੰਜਾਬੀ ਭਾਸ਼ਾ ਨੂੰ ਲਾਗੂ ਕਰਵਾਉਣ ਦੇ ਲਈ ਲੜਾਈ ਜਿਹੜੀ ਆ ਉਹ ਲੜੀ ਜਾ ਰਹੀ ਹੈ ਤੇ ਅੱਜ ਵੀ ਇਸੇ ਸਿਲਸਿਲੇ ਦੇ ਵਿੱਚ ਭੁੱਖ ਹੜਤਾਲ ਜਿਹੜੀ ਆ ਸ਼ੁਰੂ ਕੀਤੀ ਗਈ ਹੈ। Chandigarh Punjabi ਮੰਚ ਦੇ ਨਾਲ ਜੁੜੇ ਹੋਏ ਜਿਹੜੇ ਵੱਖ-ਵੱਖ ਜਿਹੜੇ ਲੋਕ ਨੇ ਤੇ ਪੂਰਨ ਤੌਰ ਤੇ ਪੰਜਾਬੀ ਜਿਹੜੀ ਭਾਸ਼ਾ ਉਹ ਦਫ਼ਤਰੀ ਭਾਸ਼ਾ ਵੀ ਜਿਹੜੀ ਹੈ ਉਹ ਬਣੇ ਚੰਡੀਗੜ੍ਹ ਦੀ ਤੇ ਇੰਪਲੀਮੈਂਟੇਸ਼ਨ ਜਿਹੜੀ ਆ ਹੋਣੀ ਚਾਹੀਦੀ ਹੈ। ਸੋ ਇਸ ਜਿਹੜਾ ਇਹ ਪ੍ਰੋਟੈਸਟ ਇੱਕ ਤਰ੍ਹਾਂ ਦੇ ਨਾਲ ਕੀਤਾ ਜਾ ਰਿਹਾ ਹੈ ਪੰਜਾਬੀ ਭਾਸ਼ਾ ਦੇ ਲਈ, ਉੱਥੇ ਇਹਨਾਂ ਵੱਲੋਂ ਸਿਆਸਤਦਾਨ ਵੀ ਬੁਲਾਏ ਗਏ ਨੇ। Manish Tewari ਜਿਹੜੇ ਕਾਂਗਰਸ ਤੋਂ ਉਮੀਦਵਾਰ ਨੇ ਚੰਡੀਗੜ੍ਹ ਦੇ, ਉਹਨਾਂ ਨੂੰ ਵੀ ਇੱਥੇ ਬੁਲਾਇਆ। ਚੰਡੀਗੜ੍ਹ ਕਾਂਗਰਸ ਦੇ ਪ੍ਰਧਾਨ ਐਚ ਐਸ Lucky ਨੂੰ ਵੀ ਬੁਲਾਇਆ। ਸ਼੍ਰੋਮਣੀ ਅਕਾਲੀ ਦਲ ਚੰਡੀਗੜ੍ਹ ਦੇ ਪ੍ਰਧਾਨ ਨੇ ਜਿਹੜੇ ਹਰਦੀਪ ਸਿੰਘ ਬਟਰੇਲਾ, ਉਹ ਵੀ ਇੱਥੇ ਆਏ ਨੇ। ਸੋ ਕਿਸ ਤਰ੍ਹਾਂ ਦੇ ਨਾਲ ਜਿਹੜੀ ਹੈ ਮੰਗ ਇਹਨਾਂ ਦੀ ਕੀ ਹੈ ਤੇ ਪੋਲੀਟੀਸ਼ੀਅਨਸ ਤੋਂ ਕੀ ਐਕਸਪੈਕਟ ਕਰ ਰਹੇ ਨੇ, ਉਹ ਇਹਨਾਂ ਨਾਲ ਕੀ ਵਾਅਦਾ ਕਰਕੇ ਜਾਂਦੇ ਨੇ, ਗੱਲਬਾਤ ਕਰਦੇ ਹਾਂ।
ਤੇ ਉਹ ਕਿਵੇਂ ਲੱਗਦਾ ਕਿ ਲਗਾਤਾਰ ਪੰਜਾਬੀ ਜਿਹੜੀ ਬੋਲਣ ਦੇ ਉੱਤੇ ਆਫਿਸਾਂ ਦੇ ਵਿੱਚ ਵੀ ਪਾਬੰਦੀ ਜਿਹੜੀ ਲੱਗਦੀ ਹੋਈ ਨਜ਼ਰ ਤੇ ਸਕੂਲਾਂ ਦੇ ਵਿੱਚ ਵੀ ਜੇਕਰ ਬੱਚੇ ਪੰਜਾਬੀ ਬੋਲਦੇ ਨੇ ਤਾਂ ਉਹਨਾਂ ਦੇ ਫਾਈਨ ਜਿਹੜਾ ਲੱਗਦਾ ਹੋਇਆ ਨਜ਼ਰ ਆਉਂਦਾ।
ਦੇਖੋ, ਸਾਡੀ ਸਾਡੇ ਪਰਿਵਾਰ ਨੇ ਖਾਸ ਕਰਕੇ ਕਹਿੰਦੇ ਨੇ ਮੇਰੇ ਮਰਹੂਮ ਪਿਤਾ ਜੀ ਪ੍ਰੋਫੈਸਰ ਵਿਸ਼ਵਨਾਥ ਤਿਵਾੜੀ ਜਿਹੜੇ ਪੰਜਾਬੀ ਦੇ ਪ੍ਰੋਫੈਸਰ ਸਨ, ਉਹਨਾਂ ਨੇ ਸਦਾ ਪੰਜਾਬੀ ਮਾਂ ਬੋਲੀ ਦੀ ਸੇਵਾ ਕੀਤੀ ਹੈ। ਮੇਰਾ ਇਹ ਮੰਨਣਾ ਹੈਗਾ ਔਰ ਸਦਾ ਤੋਂ ਰਿਹਾ ਹੈ ਕਿ ਜਿਹੜੀ ਜ਼ਬਾਨ ਹੈ, ਬੋਲੀ ਹੈ, ਉਹ ਲੋਕਾਂ ਨੂੰ ਜੋੜਨ ਦਾ ਕੰਮ ਕਰਦੀ ਹੈ ਔਰ ਲੋਕਾਂ ਨੂੰ ਤੋੜਨ ਦਾ ਕੰਮ ਨਹੀਂ ਕਰਨਾ ਚਾਹੀਦਾ। ਇਸ ਮੁਲਕ ਦੇ ਵਿੱਚ ਥ੍ਰੀ ਲੈਂਗੁਏਜ ਫਾਰਮੂਲਾ ਲਾਗੂ ਹੈ ਕਿ ਆਪਣੀ ਮਾਂ ਬੋਲੀ, ਉਹਦੇ ਨਾਲ ਅੰਗਰੇਜ਼ੀ ਔਰ ਹਿੰਦੀ, ਸਾਰੇ ਜਿਹੜੀਆਂ ਭਾਸ਼ਾਵਾਂ ਨੇ ਉਹਦੇ ਵਿੱਚ ਸਰਕਾਰੀ ਕੰਮਕਾਜ ਹੋਣਾ ਚਾਹੀਦਾ ਹੈਗਾ। ਔਰ ਇਸ ਲਈ ਸਾਡਾ ਜਿਹੜਾ ਯਤਨ ਹੋਊਗਾ ਉਹ ਇਹ ਹੋਊਗਾ ਕਿ ਜਿਹੜਾ ਥ੍ਰੀ ਲੈਂਗੁਏਜ ਫਾਰਮੂਲਾ ਹੈ ਉਹ ਲਾਗੂ ਹੋਵੇ ਚੰਡੀਗੜ੍ਹ 'ਚ।
ਪਰ ਕਿਹਾ ਇਹ ਵੀ ਜਾ ਰਿਹਾ ਕਿ ਪੰਜਾਬੀ ਜਿਹੜੀ ਹੈ ਸਭ ਤੋਂ ਉੱਪਰ ਲਿਖੀ ਜਾਣੀ ਚਾਹੀਦੀ ਹੈ ਚੰਡੀਗੜ੍ਹ ਦੇ ਵਿੱਚ।
ਦੇਖੋ, ਇੱਦਾਂ ਹੈ, ਮੈਂ ਤੁਹਾਨੂੰ ਪਹਿਲਾਂ ਕਿਹਾ ਕਿ ਬੋਲੀ, ਮਾਂ ਬੋਲੀ ਜਾਂ ਕੋਈ ਵੀ ਬੋਲੀ ਜੋੜਨ ਨੂੰ ਕੰਮ ਕਰਦੀ ਹੈਗੀ ਹੈ। ਉਹਨੂੰ ਆਪਾਂ ਨੂੰ ਉਹਦਾ ਇਸਤੇਮਾਲ ਜੋੜਨ ਵਾਸਤੇ ਕਰਨਾ ਚਾਹੀਦਾ ਲੋਕਾਂ ਨੂੰ, ਦਿਲਾਂ ਨੂੰ। ਆਪਾਂ ਜਦੋਂ ਇੱਕ ਦੂਜੇ ਨਾਲ ਗੱਲ ਕਰਦੇ ਹੈਗੇ ਹੈ, ਗੱਲ ਇਸ ਲਈ ਸਮਝਦੇ ਹੈਗੇ ਹੈ ਕਿਉਂਕਿ ਆਪਾਂ ਇੱਕ ਜ਼ਬਾਨ ਬੋਲਦੇ ਹਾਂ। ਇਸ ਲਈ ਇਹ ਗੱਲ ਉਹਨਾਂ ਦੀ ਜਾਇਜ਼ ਹੈਗੀ ਹੈ, ਪਰ ਉਹਦੇ ਨਾਲ ਨਾਲ ਇਸ ਬੜਾ ਸੋਚ ਸਮਝ ਕੇ ਇਸ ਮੁਲਕ ਦੇ ਵਿੱਚ ਬਹੁਤ ਸਾਲ ਪਹਿਲਾਂ, ਬਹੁਤ ਵਰਿਆਂ ਪਹਿਲਾਂ ਇਹ ਥ੍ਰੀ ਲੈਂਗੁਏਜ ਫਾਰਮੂਲਾ ਲਾਗੂ ਕੀਤਾ ਗਿਆ ਸੀਗਾ ਔਰ ਸਾਡੀ ਉਹ ਕੋਸ਼ਿਸ਼ ਹੋਊਗੀ ਕਿ ਥ੍ਰੀ ਲੈਂਗੁਏਜ ਫਾਰਮੂਲਾ ਚੰਡੀਗੜ੍ਹ 'ਚ ਵੀ ਲਾਗੂ ਕੀਤਾ ਜਾਵੇ।
ਮੈਂ Chandigarh Punjabi ਮੰਚ ਦਾ ਪ੍ਰਧਾਨ ਸੁਖਜੀਤ ਸਿੰਘ ਸੁੱਖਾ, ਸਾਬਕਾ ਸਰਪੰਚ ਅੱਲੋ ਮਾਜਰਾ, ਤੇ ਅਸੀਂ ਅੱਜ ਦੀ ਭੁੱਖ ਹੜਤਾਲ ਕੀਤੀ ਕਿ ਪੰਜਾਬੀ ਮੰਚ ਜਦੋਂ ਤੋਂ ਪੰਦਰਾਂ ਵੀਹ ਸਾਲਾਂ ਤੋਂ ਇਹ ਪੰਜਾਬੀ ਦੀ ਮੁਹਿੰਮ ਚਲਾਈ ਚਲਾਈ ਜਾ ਰਹੀ ਹੈ ਤੇ ਅਸੀਂ ਇਹ ਹਰ ਮਤਲਬ ਕਿ ਪੰਜਾਬੀਆਂ ਨੂੰ ਵੀ ਜਗਾਉਣ ਵਾਸਤੇ, ਖਾਸ ਕਰ ਅਫਸਰਾਂ ਨੂੰ, ਲੀਡਰਾਂ ਨੂੰ, ਇਹਨਾਂ ਨੂੰ ਪੱਤਰ ਵਿਹਾਰ ਕਰਦੇ ਰਹਿੰਦੇ, ਕਦੇ ਭੁੱਖ ਹੜਤਾਲ, ਕਦੇ ਹੈਜੀਟੇਸ਼ਨ ਕਰਦੇ ਰਹਿੰਦੇ ਆ। ਜਦੋਂ ਵੀ ਅਸੀਂ ਲੀਡਰਾਂ ਕੋਲ ਜਾਂਦੇ ਆ, ਉਹ ਇਹ ਗੱਲ ਜ਼ਰੂਰ ਕਰਦੇ ਆ ਵੀ ਅਸੀਂ ਪੰਜਾਬੀ ਆ, ਅਸੀਂ ਪੰਜਾਬੀ ਦੀ ਗੱਲ ਨੂੰ ਬਿਲਕੁਲ ਅਸੀਂ ਪੰਜਾਬੀ ਹਾਂ ਔਰ ਇਹ ਹੋਣੀ ਚਾਹੀਦੀ ਹੈ। ਕੋਈ ਸਾਨੂੰ ਇਹ ਨਹੀਂ ਕਹਿੰਦਾ, ਕੋਈ ਅਫਸਰ ਕੋਲ ਵੀ ਜਦੋਂ ਤੁਹਾਡੀ ਮੰਗ ਜਾਇਜ਼ ਹੈ ਔਰ ਇਹ ਹੋਣੀ ਚਾਹੀਦੀ ਹੈ, ਪਰ ਜਦੋਂ ਕਰਨ ਦਾ ਸਮਾਂ ਆਇਆ, ਕਿਉਂਕਿ ਪਿਛਲੇ ਸਮੇਂ ਵੀ ਬੀਜੇਪੀ ਦੀ ਕਿਰਨ ਖੇਰ ਅਸੀਂ ਇਸ ਤਰ੍ਹਾਂ ਹੀ ਬੁਲਾਈ ਸੀ ਜਿਵੇਂ ਅੱਜ ਲੀਡਰ ਬੁਲਾਏ ਨੇ, ਤੇ ਉਹ ਸਾਡੇ ਨਾਲ ਐ ਭਰੀ ਸਭਾ 'ਚ ਵਾਅਦਾ ਕਰਕੇ ਗਈ, ਮੈਂ ਪੰਜਾਬਣ ਆ ਜੀ, ਮੈਂ ਪੰਜਾਬੀ ਦੀ ਗੱਲ ਕਰੂੰਗੀ ਔਰ ਮੈਂ ਪੰਜਾਬੀ ਲਾਗੂ ਕਰਾਉਂਗੀ ਚੰਡੀਗੜ੍ਹ 'ਚ। ਪਰ ਕਮਾਲ ਦੀ ਗੱਲ ਇਹ ਰਹੀ, ਪੰਜਾਬੀ ਮੰਚ ਉਦੋਂ ਪੱਤਰ ਵਿਹਾਰ ਕਰਦਾ ਰਿਹਾ, ਉਹਦੇ ਉੱਤਰ ਦਾ ਕੀ ਦੇਣੇ, ਅਸੀਂ ਸੰਪਰਕ ਵੀ ਕਰਿਆ ਵੀ ਸਾਨੂੰ ਮਿਲਣ ਦਾ ਸਮਾਂ, ਪਰ ਸਾਨੂੰ ਮਿਲਣ ਦਾ ਸਮਾਂ ਵੀ ਨਹੀਂ ਮਿਲਿਆ। ਸੋ ਅੱਜ ਵੀ ਅਸੀਂ, ਕਿਉਂਕਿ ਸਾਡਾ ਪੰਜਾਬੀ ਮੰਚ ਦਾ ਇਹ ਹੈ ਵੀ ਅਸੀਂ ਇੱਕਦਮ ਬੈਠਣਾ ਨਹੀਂ ਹੈ, ਵੀ ਜਦੋਂ ਲੀਡਰ ਆਉਣਗੇ ਜਾਂ ਲੀਡਰਾਂ ਨੂੰ ਮਿਲਾਂਗੇ, ਇਹਨਾਂ ਨਾਲ ਗੱਲਬਾਤ ਜਾਰੀ ਰੱਖਾਂਗੇ। ਔਰ ਅੱਜ ਵੀ ਅਸੀਂ ਭੁੱਖ ਹੜਤਾਲ ਇਸੇ ਕਰਕੇ ਰੱਖੀ ਹੈ, ਇਹਦਾ ਮਤਲਬ ਇਸੇ ਭੁੱਖ ਹੜਤਾਲ 'ਚ ਰੱਖਿਆ ਵੀ ਆਓ ਆ ਕੇ, ਅਸੀਂ ਤਾਂ ਭੁੱਖੇ ਹਾਂ, ਅਸੀਂ ਤਾਂ ਭੁੱਖੇ ਆ, ਮਾਂ ਬੋਲੀ ਤੋਂ ਬਿਨਾਂ ਵੀ ਅਸੀਂ ਮਰ ਰਹੇ ਹਾਂ, ਕਿਉਂਕਿ ਇੱਥੇ ਕਿਤੇ ਵੀ ਪੰਜਾਬੀਅਤ ਨਜ਼ਰ ਨਹੀਂ ਆ ਰਹੀ। ਤੇ ਅੱਜ ਵੀ ਅਸੀਂ ਲੀਡਰਾਂ ਨੂੰ ਬੁਲਾਇਆ ਕਿ ਠੀਕ ਹੈ ਆਪਣੇ, ਹੁਣ ਸਾਡਾ ਇਹੀ ਹੈ ਵੀ ਇਹ ਆਪਣੀ ਮੈਨੀਫੈਸਟੋ 'ਚ ਪਾਉਣ ਤਾਂ ਪੰਜਾਬੀ ਲੋਕ ਇਹਨਾਂ ਤੇ ਵਿਸ਼ਵਾਸ ਕਰਨ, ਕਿਉਂਕਿ ਅਜੇ ਤੱਕ ਤਾਂ ਇਹ ਵਾਅਦੇ ਕਰਦੇ ਰਹੇ, ਪਰ ਇਹ ਮੈਨੀਫੈਸਟੋ 'ਚ ਪਾਣਗੇ ਅਜੇ ਤੱਕ ਸਾਨੂੰ ਨਹੀਂ ਲੱਗ ਰਿਹਾ ਇਹਨਾਂ ਦੀ ਗੱਲਾਂ ਬਾਤਾਂ, ਜੇ ਮੈਨੀਫੈਸਟੋ 'ਚ ਪਾਣ ਤੋਂ ਵੀ ਡਰਦੇ ਆ। ਹੁਣ ਇਹ ਇਹਨਾਂ ਦੇ ਅੰਦਰ ਕਿਹੜੀ ਇਹਨਾਂ ਦੀ ਮਨੋਦਸ਼ਾ ਹੈ, ਸੈਂਟਰ ਗੌਰਮੈਂਟ ਇਹਨਾਂ ਨੂੰ ਕੀ ਹਦਾਇਤਾਂ ਨੇ। ਔਰ ਮੈਂ ਇਹ ਗੱਲ ਸਾਡਾ ਪੰਜਾਬੀ ਮੰਚ ਵੀ ਕਰਦਾ, ਪੰਜਾਬ ਪੰਜਾਬ ਦੇ ਲੋਕਾਂ ਨੂੰ ਵੀ ਔਰ ਪੰਜਾਬ ਸਰਕਾਰਾਂ ਨੂੰ ਵੀ, ਜਿਹੜੀਆਂ ਚੰਡੀਗੜ੍ਹ 'ਚ ਆ ਕੇ ਇੱਥੇ ਨਿੱਘ ਮਾਣਦੀਆਂ ਨੇ, ਏਸੀਆਂ ਦੀਆਂ ਹਵਾ ਖਾਂਦੀਆਂ ਨੇ, ਉਹ ਪੰਜਾਬ ਦੇ ਲੋਕਾਂ ਤੋਂ, ਭੋਲੇ ਭਾਲੇ ਲੋਕਾਂ ਤੋਂ ਪੰਜਾਬੀ 'ਚ ਵੋਟਾਂ ਮੰਗ ਕੇ ਇੱਥੇ ਆਉਂਦੀਆਂ ਨੇ, ਪਰ ਜਦੋਂ ਚੰਡੀਗੜ੍ਹ 'ਚ ਬੈਠ ਜਾਂਦੇ, ਚੰਡੀਗੜ੍ਹ ਨੂੰ ਬਿਲਕੁਲ ਹੀ ਭੁੱਲ ਜਾਂਦੇ ਨੇ, ਪੰਜਾਬੀ ਬੋਲੀ ਨੂੰ ਭੁੱਲ ਜਾਂਦੇ ਨੇ। ਔਰ ਇਹ ਅਸੀਂ ਪੰਜਾਬ Chandigarh Punjabi ਮੰਚ ਇਹੀ ਗੱਲ ਬਾਰ-ਬਾਰ, ਤਾਂ ਕਿ ਲੋਕਾਂ 'ਚ ਔਰ ਇਹਨਾਂ ਅਫਸਰਾਂ 'ਚ, ਇਹਨਾਂ ਲੀਡਰਾਂ ਨੂੰ ਯਾਦ ਰਹੇ ਵੀ ਅਸੀਂ ਪੰਜਾਬੀ ਹਾਂ। ਜਦੋਂ ਸਾਡੇ ਮੰਚ ਤੇ ਆਉਂਦੇ ਨੇ, ਸਾਰੇ ਬੜੀ ਸੋਹਣੀ ਪੰਜਾਬੀ ਬੋਲਦੇ ਨੇ ਔਰ ਅੰਦਰੋਂ ਐਂ ਲੱਗਦਾ ਵੀ ਇਹਨਾਂ ਵਰਗਾ ਪੰਜਾਬੀ ਕੋਈ ਨਹੀਂ ਜਦੋਂ ਇਹ ਪੰਜਾਬੀ ਦੀ ਗੱਲਾਂ ਕਰਦੇ ਨੇ, ਪਰ ਜਦੋਂ ਪੰਜਾਬੀ ਬੋਲੀ ਦੀ ਲਾਗੂ ਕਰਨ ਦੀ ਗੱਲ ਆਉਂਦੀ ਹੈ ਤੇ ਕਿਤੇ ਨਾ ਕਿਤੇ ਗੱਲ ਉਹ ਹੈ ਵੀ ਇਹਨਾਂ ਨੂੰ ਮੌਤ ਪੈ ਜਾਂਦੀ ਹੈ। ਸੋ ਇਸ ਕਰਕੇ ਅਸੀਂ ਪੰਜਾਬੀ ਮੰਚ ਲੱਗਿਆ ਹੋਇਆ ਤੇ ਐਸੇ ਤਰ੍ਹਾਂ ਐਜੀਟੇਸ਼ਨ ਕਰਦੇ ਰਹਾਂਗੇ। ਜੇ ਮੈਨੀਫੈਸਟੋ 'ਚ ਪਾਣਗੇ ਤਾਂ ਪੰਜਾਬੀ ਜ਼ਰੂਰ ਇਹਨਾਂ ਨੂੰ ਵੋਟ ਪਾਣਗੇ, ਤੇ ਉਹ ਤੋਂ ਬਾਅਦ ਜੇ ਨਹੀਂ ਇਹ ਲਾਗੂ ਕਰਾਣਗੇ ਫਿਰ ਇਹਨਾਂ ਦੇ ਦਰਾਂ ਦੇ ਮੂਹਰੇ ਬੈਠਾਂਗੇ। ਸੋ ਪੰਜਾਬੀ ਮੰਚ ਇੱਕ ਦਿਨ ਜ਼ਰੂਰ ਪੰਜਾਬੀ ਨੂੰ ਲਾਗੂ ਕਰਾਊਗਾ। ਔਰ ਪੰਜਾਬੀ ਮੰਚ ਦਾ ਇਹ ਵੀ ਹੈ ਕਿ ਕਿਤੇ ਨਾ ਕਿਤੇ ਲੋਕ ਵੀ ਅੱਜ ਅਵੇਸਲੇ ਨੇ, ਕਹਿ ਲਓ ਘੌਲੀ ਹੋ ਗਏ ਪੰਜਾਬੀ ਤੋਂ, ਤੇ ਆ ਤਾਂ ਉਹਨਾਂ ਨੂੰ ਲੱਗਦਾ ਵੀ ਸ਼ਾਇਦ ਪੰਜਾਬੀ ਸਾਡਾ ਆਉਣ ਵਾਲਾ ਸਮਾਂ ਫਿਊਚਰ ਉਹਨਾਂ ਨੂੰ ਵਧੀਆ ਨਹੀਂ ਲੱਗਦਾ, ਉਹਨਾਂ ਦੇ ਬੱਚਿਆਂ ਨੂੰ ਕੋਈ ਰੋਜ਼ਗਾਰ ਨਹੀਂ ਮਿਲਦਾ, ਇਸ ਕਰਕੇ ਕਿਤੇ ਨਾ ਕਿਤੇ ਉਹ ਪੰਜਾਬੀ ਤੋਂ। ਪਰ ਅਸੀਂ ਪੰਜਾਬੀ ਮੰਚ ਉਹਨਾਂ ਲੋਕਾਂ 'ਚ ਵੀ ਜਾ ਰਹੇ ਹਾਂ, ਲੋਕਾਂ ਦੀ ਕਚਹਿਰੀ 'ਚ ਆਪਣੀ ਮਾਂ ਬੋਲੀ ਦੀ ਗੱਲ ਰੱਖ ਰਹੇ ਹਾਂ, ਤੇ ਉਹਦੇ ਨਾਲ ਨਾਲ ਅਸੀਂ ਲੀਡਰਾਂ ਨੂੰ ਵੀ, ਉਹਨਾਂ ਦੇ ਵੀ ਐਂ ਕਹਿ ਲਓ ਵੀ ਆਪਾਂ ਗਲ ਫੜਨ ਨੂੰ ਤਿਆਰ ਹਾਂ ਵੀ ਪੰਜਾਬੀ ਬੋਲੀ ਚੰਡੀਗੜ੍ਹ 'ਚ ਲਾਗੂ ਕਰੋ।